ਸਨਮਾਨਯੋਗ ਸਤਸੰਗਿਓ, ਅੱਜ ਸਾਵਣ ਦਾ ਮਹੀਨਾ ਚੜ੍ਹਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਦਸਮ ਗ੍ਰੰਥ ਵਿੱਚ ਇਹ ਸਾਵਣ ਦੇ ਮਹੀਨੇ ਨੂੰ ਸ੍ਰੀ ਵਿਚਿੱਤਰ ਨਾਟਕ ਕ੍ਰਿਸ਼ਨ ਅਵਤਾਰ ਬਿਰਹਾ ਨਾਟਕ ਦੇ ਵਿੱਚ ਇਹਨੂੰ ਅੰਗ ਨੰਬਰ ਤਿੰਨ ਸੌ ਛਿਹੱਤਰ ਦੇ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਹੈ। ਲਓ ਸਰਵਣ ਕਰੋ ਜੀ। ਸਵਈਆ। ਤਾਲ ਪਰੇ ਜਲ ਪੂਰਨ ਸੋ ਅਰ ਸਿੰਧ ਮਿਲੀ ਸਰਿਤਾ ਸਭ ਜਾਈ। ਤੈਸੇ ਕਟਾਨ ਛਟਾਨ ਮਿਲੀ ਅਤ ਹੀ ਪਪੀਹਾ ਪੀਅ ਟੇਰ ਲਗਾਈ। ਸਾਵਨ ਮਾਹੇ ਲਗਿਓ ਬਰਸਾਵਨ, ਸਾਵਨ ਮਾਹੇ ਲੱਗਿਓ ਬਰਸਾਵਨ, ਪਾਵਨ ਨਾਹੇ ਹਾਹਾ ਕਰ ਮਾਈ। ਲਾਗ ਰਹਿਓ ਪੁਰ ਪਾਮਨ ਸੋ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਲਾਗ ਰਹਿਓ ਪੁਰ ਪਾਮਨ ਸੋ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਸਾਧ ਸੰਗਤ ਜੀ, ਇਹ ਸਾਵਣ ਦਾ ਮਹੀਨਾ ਹਰ ਪਰਿਵਾਰ ਨੂੰ ਖੁਸ਼ੀਆਂ ਖੇੜਾ ਲੈ ਕੇ ਆਵੇ, ਹਰ ਪ੍ਰਕਾਰ ਸੁੱਖ ਹੋਣ, ਦੇਹ ਤੰਦਰੁਸਤੀ ਹੋਵੇ, ਹਰ ਪ੍ਰਕਾਰ ਦੇ ਸੁੱਖ ਹੋਣ। ਸਤਿ ਸ੍ਰੀ ਅਕਾਲ ਜੀ।